ਕਿਸਾਨ ਵੀਰੋ, ਪਿਛਲੀ ਵਾਰੀ ਜਿਹੜੀ ਜੀਰੀ ਦੀ ਫਸਲ ਸੀ, ਜਦੋਂ ਨੂੰ ਵੇਚਣ ਗਏ ਮੰਡੀਆਂ ਦੇ ਵਿੱਚ ਕਿਸਾਨ, ਤਾਂ ਤੁਸੀਂ ਦੇਖਿਆ ਵੀ ਹਾਹਾਕਾਰ ਮਚ ਗਈ। ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗ ਜਿਹੜੇ ਕਹਿੰਦੇ ਵੀ ਸਾਨੂੰ 50-50 ਤਕਰੀਬਨ ਸਾਲ ਹੋ ਗਏ, 50 ਸਾਲ ਇਹਨਾਂ ਮੰਡੀਆਂ ਦੇ ਵਿੱਚ ਆਉਂਦਿਆਂ ਨੂੰ, ਜੀਰੀ ਕਣਕ ਵੇਚਦਿਆਂ ਨੂੰ, ਪਰ ਜਿਹੜਾ ਹਾਲ ਐਤਕੀ ਜੀਰੀ ਵੇਚਣ ਸਮੇਂ ਹੋਇਆ ਉਹ ਕਦੇ ਹੋਇਆ ਹੀ ਨਹੀਂ। ਹਫਤਾ ਹਫਤਾ, 10-10 ਦਿਨ ਅਤੇ ਰਾਤਾਂ ਮੰਡੀ 'ਚ ਕੱਟਣੀਆਂ ਪੈ ਗਈਆਂ। ਪੰਜਾਬ ਸਰਕਾਰ ਅਤੇ ਖੇਤੀਬਾੜੀ ਵਿਭਾਗ, ਕਿਉਂਕਿ ਯੂਨੀਵਰਸਿਟੀ ਲੁਧਿਆਣਾ ਖੇਤੀਬਾੜੀ ਬਹੁਤ ਨਾਮੀ ਯੂਨੀਵਰਸਿਟੀ ਹੈ, ਉੱਥੇ ਦੇ ਮਾਹਰ ਤੇ ਸਰਕਾਰ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਵੀ ਹੁਣ ਕਣਕ ਦੀ ਵਢਾਈ ਤੋਂ ਬਾਅਦ ਪਨੀਰੀ ਦਾ ਕੰਮ ਸਟਾਰਟ ਹੋ ਜਾਣਾ ਤਕਰੀਬਨ, ਵੀ ਕੋਸ਼ਿਸ਼ ਕਰੋ ਹੁਣ ਦੱਸਣ ਦੀ ਇਹ ਕਲੀਅਰ ਕੱਟ, ਸਪਸ਼ਟ ਤੇ ਸਾਫ਼ ਵੀ ਐਤਕੀ ਕਿਹੜਾ ਬੀਜ ਕਿਸਾਨ ਜਿਹੜਾ ਪਰਮਲ ਜੀਰੀ ਦਾ ਲਾਉਣ। ਬਾਸਮਤੀ ਤਾਂ ਠੀਕ ਹੈ, ਉਹਦੀ ਤਾਂ ਜਿਹੜੀ ਮਾਰਕੀਟ ਹੈ ਉਹ ਫਲਕਚੁਏਟ ਵੀ ਜੇ ਕਰ ਜਾਵੇ, ਹੇਠਾਂ ਨੂੰ ਵੀ ਜੇ ਕਹਿ ਲਓ ਵੀ ਗਿਰਾਵਟ 'ਚ ਵੀ ਆ ਜਾਵੇ ਤਾਂ ਵੀ ਉਹ ਵਿਕ ਜਾਂਦੀ ਹੈ, ਲੇਕਿਨ ਮਸਲਾ ਪਰਮਲ ਦਾ। ਜੇ ਸਮਾਂ ਲੰਘ ਗਿਆ ਨਾ ਦੱਸਿਆ, ਕਿਉਂਕਿ ਪਿਛਲੀ ਵਾਰੀ ਵੀ ਸਟੇਜਾਂ ਤੋਂ ਤਾਂ ਭਾਸ਼ਣ ਹੁੰਦੇ ਰਹੇ, ਕਹਿੰਦੇ ਵੀ ਤੁਸੀਂ ਆ ਜਿਹੜੀ 26 ਜੀਰੀ ਹੈ ਇਹ ਲਾਓ, ਇਹ 90 ਦਿਨਾਂ ਦੇ ਵਿੱਚ ਹੋ ਜਾਂਦੀ ਹੈ, ਪਾਣੀ ਦੀ ਬਚਤ, ਬਿਜਲੀ ਦੀ ਬਚਤ, ਸਮਾਂ ਘੱਟ, ਫਸਲ ਛੇਤੀ ਵੇਚ ਕੇ ਘਰ ਨੂੰ ਜਾਓ। ਬਹੁਤ ਵੱਡੀ ਤਾਦਾਦ ਦੇ ਵਿੱਚ ਬਹੁਤ ਵੱਡਾ ਏਰੀਆ ਜਿਹੜਾ ਉਹ 26 ਝੋਨੇ ਦਾ ਜਾਂ ਜੀਰੀ ਦਾ ਆਪਾਂ ਕਹਿ ਦਿੰਦੇ ਆ, ਉਹ ਕਿਸਾਨਾਂ ਨੇ ਲਾਤਾ। ਉਹ ਤੋਂ ਬਾਅਦ ਫਿਰ ਜਿਹੜੀ ਸਮੱਸਿਆ ਮੰਡੀਆਂ ਦੇ ਵਿੱਚ ਆਈ ਹੈ, ਕਿਸਾਨ ਗੱਲਾਂ ਕਰਨ ਲੱਗ ਗਏ। ਦੇਖੋ, ਇਹਦੇ ਨਾਲ ਜਿਹੜਾ ਬੈਡ ਇਫੈਕਟ ਹੈ ਉਹ ਸਰਕਾਰ ਦੇ ਹੀ ਪੈਂਦਾ ਹੈ, ਉਹ ਸਰਕਾਰ ਦੇ ਨੈਗੇਟਿਵ ਅਗੇਂਸਟ ਚਲਿਆ ਜਾਂਦਾ ਸਾਰਾ ਕੁਝ। ਵੀ ਜੇ ਸਟੇਜ ਤੋਂ ਇਹ ਗੱਲ ਕਹਿੰਦੇ ਹੋ ਵੀ 26 ਤੁਸੀਂ ਲਾਓ ਜੀਰੀ, ਵੀ ਪਾਣੀ ਵੀ ਬਚਦਾ, ਸਮਾਂ ਘੱਟ, ਬਿਜਲੀ ਬਚੂ, ਤਾਂ ਫਿਰ ਉਹਦੀ ਖਰੀਦ ਹੈ ਜਿਹੜੀ ਉਹ ਇੰਨੀ ਜ਼ਿਆਦਾ ਕੰਪਲਿਕੇਟਡ, ਇੰਨੀ ਜ਼ਿਆਦਾ ਪੇਚੀਦਾ ਕਿਉਂ ਬਣ ਗਈ ਉਸ ਸਮੇਂ ਪਿਛਲੇ ਸਾਲ? ਸੋ ਐਤਕੀ ਅਜਿਹਾ ਨਾ ਹੋਵੇ, ਕਿਉਂਕਿ ਹੁਣ ਵੀ ਜਿੱਥੇ ਕਿਤੇ ਖੜਦੇ ਆ ਕਹਿੰਦੇ ਗੱਲ ਕਰਨੀ ਚਾਹੀਦੀ ਹੈ, ਸਰਕਾਰਾਂ ਤੱਕ ਪਹੁੰਚੇ, ਅਖਬਾਰਾਂ ਦੇ ਵਿੱਚ ਵੀ ਕਹਿੰਦੇ ਲਵਾਓ ਵੀ ਹੁਣ ਕਲੀਅਰ ਕਰੋ ਵੀ ਕਿਹੜੀ ਪਰਮਲ ਜੀਰੀ ਹੈ, ਝੋਨਾ ਹੈ ਜਿਹਦੀ ਕਿਸਾਨ ਪਨੀਰੀ ਬੀਜਣ ਅਤੇ ਉਹਨੂੰ ਫਿਰ ਵੇਚਣ ਸਮੇਂ ਮੰਡੀ ਦੇ ਵਿੱਚ ਸਮੱਸਿਆ ਨਾ ਆਵੇ। 15-15 ਦਿਨ ਵੀ ਜਿਹੜੇ ਲੋਕ ਨੇ ਪਿਛਲੀ ਵਾਰ ਝੋਨਾ ਵੇਚਣ ਗਏ ਮੰਡੀ ਦੇ ਵਿੱਚ, ਉਹ ਦੱਸਦੇ ਸੀ ਲੋਕ ਉੱਥੇ ਜਿਹੜੇ ਪਹਿਲੇ ਕਹਿ ਲਓ ਵੀ ਜਿਨ੍ਹਾਂ ਨੂੰ ਲੰਬਾ ਸਮਾਂ ਹੋ ਗਿਆ ਖੇਤੀ ਕਰਦੇ ਨੂੰ, ਕਹਿੰਦੇ ਕੰਮ ਕਦੇ ਨਹੀਂ ਹੋਇਆ, ਇਹ ਨੌਬਤ ਕਦੇ ਨਹੀਂ ਆਈ, ਇਹੋ ਜਿਹੀ ਸਥਿਤੀ ਕਦੇ ਨਹੀਂ ਬਣੀ। ਕੀ ਕਹਿਣਾ, ਹੱਦ ਇੱਕ ਅੱਧੀ ਰਾਤ ਕੋਈ ਲੱਗੇ ਮੰਡੀ 'ਚ, ਪਰ ਜਿਹੜਾ 2024 ਦਾ ਸੀਜ਼ਨ ਸੀ ਉਹ ਮਤਲਬ ਬਹੁਤ ਕਿਸਾਨਾਂ ਵਾਸਤੇ ਜੀਰੀ ਦੀ ਉਹ ਮਤਲਬ ਮਾਰਕੀਟ ਸਮੇਂ ਜਦੋਂ ਵੇਚਣ ਗਏ ਨੇ, ਉਸ ਸਮੇਂ ਬੜਾ ਮੁਸ਼ਕਲ ਰਿਹਾ। ਖੈਰ, ਲਾਈਟ ਦੀ ਸਪਲਾਈ ਹੈ, ਹੁਣ ਵੀ ਮੋਟਰ ਚੱਲ ਰਹੀ ਹੈ, ਬਹੁਤ ਵਧੀਆ ਸਿਸਟਮ ਹੈ, ਮਤਲਬ ਸਿਸਟਮੈਟਿਕਲੀ ਲਾਈਟ ਆ ਰਹੀ ਹੈ, ਕਿਸਾਨਾਂ ਨੂੰ ਪਰੇਸ਼ਾਨੀ ਨਹੀਂ, ਮਜ਼ਦੂਰਾਂ ਨੂੰ ਪਰੇਸ਼ਾਨੀ ਨਹੀਂ, ਰਾਤ ਨੂੰ ਸੌਂ ਜਾਂਦੇ ਨੇ, ਦਿਨ 'ਚ ਲਾਈਟ ਆਉਂਦੀ ਹੈ, ਫਸਲ ਭਰਦੇ ਨੇ। ਪਰ ਮਾਰਕੀਟਿੰਗ ਦੇ ਵਿੱਚ ਜੇ ਸਾਰਾ ਕੁਝ ਕਰ ਕਤਰ ਕੇ ਅਖੀਰ ਦੇ ਵਿੱਚ ਬੰਦੇ ਨੂੰ ਜਦੋਂ ਕਿਸਾਨ ਨੇ ਅਤੇ ਮਜ਼ਦੂਰ ਨੇ 4-5 ਮਹੀਨਿਆਂ ਬਾਅਦ ਪੈਸੇ ਬੋਝੇ 'ਚ ਪਾਉਣੇ ਹੁੰਦੇ ਨੇ, ਜੇ ਉਸ ਸਮੇਂ ਚੀਜ਼ ਸਹੀ ਨਾ ਵਿਕੀ, ਸਮੇਂ ਨਾਲ ਨਾ ਵਿਕੀ, ਢੰਗ ਨਾਲ ਨਾ ਵਿਕੀ, ਫਿਰ ਮਨ ਨਿਰਾਸ਼ ਹੁੰਦਾ ਹੈ। ਹਜੇ ਸਮਾਂ ਖੇਤੀਬਾੜੀ ਵਿਭਾਗ ਪੰਜਾਬ, ਪੰਜਾਬ ਸਰਕਾਰ, ਖੇਤੀਬਾੜੀ ਦੇ ਮਾਹਰ, ਕਿਉਂਕਿ ਮੈਂ ਇੱਕ ਗੱਲ ਹੋਰ ਵੀ ਦੇਖਦਾ, ਸੋਚਦਾ ਵੀ ਯਾਰ ਕਦੇ ਗੱਲ ਕਰੂੰਗਾ, ਓਏ ਖੇਤੀਬਾੜੀ ਦੇ ਮਾਹਰ ਅਖਬਾਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਆਰਟੀਕਲ ਲਿਖਦੇ ਨੇ, ਮੇਰੇ ਵੀ ਕਈ ਛਪੇ ਨੇ ਖੇਤੀਬਾੜੀ ਦੇ ਸੰਬੰਧ ਚ ਆਰਟੀਕਲ ਅਖਬਾਰਾਂ ਦੇ ਵਿੱਚ, ਪਰ ਉਹ ਹੁਣ ਕਿਉਂ ਨਹੀਂ ਬੋਲ ਰਹੇ? ਮਸਲਾ ਇਹ ਹੈ, ਉਹਨਾਂ ਨੂੰ ਹੁਣ ਬੋਲਣਾ ਚਾਹੀਦਾ। ਉਹਨਾਂ ਨੂੰ ਉਦੋਂ ਵੀ ਬੋਲਣਾ ਚਾਹੀਦਾ ਸੀ ਜਦੋਂ 26 ਦੀ ਜੀਰੀ ਹੈ ਜਿਹੜੀ ਮੰਡੀਆਂ ਦੇ ਵਿੱਚ ਸਹੀ ਢੰਗ ਨਾਲ ਵਿਕੀ ਨਹੀਂ। ਹੁਣ ਉਹ ਆਰਟੀਕਲ ਲਿਖਣਗੇ ਤਾਂ ਸਹੀ, ਪਰ ਇਸ ਸੰਦਰਭ 'ਚ ਨਹੀਂ ਲਿਖਣਗੇ ਵੀ ਉਹ ਕਿਸੇ ਨੀਤੀ ਬਣਾਉਣ ਦੇ ਕੰਮ ਆ ਜਾਣ ਜਾਂ ਉਹਨਾਂ ਦਾ ਕੋਈ ਸਹੀ ਉਪਯੋਗ ਹੈ ਜਿਹੜਾ ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਹੋ ਜਾਵੇ। ਹੁਣ ਉਹਨਾਂ ਕੋਲ ਟਾਈਮ ਹੈ, ਹੁਣ ਲਿਖੋ ਵੀ, ਆਪਣੀ ਗੱਲ ਵੀ ਕਰੋ, ਸਰਕਾਰ ਤੱਕ ਪਹੁੰਚੇ ਅਤੇ ਸਰਕਾਰ ਦੱਸੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਵੀ ਤੁਸੀਂ ਆਹ ਜੀਰੀ ਹੈ ਜਿਹੜੀ ਪਰਮਲ, ਆਹ ਲਾ ਲਿਓ, ਇਹਦੀ ਪਨੀਰੀ ਬੀਜ ਲਓ ਅਤੇ 100% ਜਿਹੜੀ ਇਹਦੀ ਮਾਰਕੀਟ ਹੈ ਉਹ ਖਰੀਦ ਹੈ ਮੰਡੀਆਂ ਦੇ ਵਿੱਚ ਹੋਊਗੀ, ਤੁਹਾਨੂੰ ਹੈਰਾਨ ਨਹੀਂ ਹੋਣ ਦਿੰਦੇ, ਪਰੇਸ਼ਾਨ ਨਹੀਂ ਹੋਣ ਦਿੰਦੇ। ਇਹ ਸਰਕਾਰ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਸਰਕਾਰ ਤੋਂ ਹੀ ਹਰੇਕ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਉਮੀਦ ਰੱਖਦਾ ਹੈ। ਸੋ ਉਮੀਦ ਹੈ ਵੀ ਜਲਦ ਕੋਈ ਫੈਸਲਾ ਜਿਹੜਾ ਖੇਤੀਬਾੜੀ ਵਿਭਾਗ ਪੰਜਾਬ ਵੱਲੋਂ ਲਿਆ ਜਾਊਗਾ, ਦੱਸਿਆ ਜਾਊਗਾ ਕਿਸਾਨਾਂ ਨੂੰ ਇਨਫੋਰਮੇਸ਼ਨ। ਦੇਖੋ, ਮੇਲੇ ਲੱਗਦੇ ਨੇ, ਸ਼ੱਕ ਕੋਈ ਨਹੀਂ, ਮੇਲਿਆਂ ਦੇ ਵਿੱਚ ਲੀਡਰ ਆਉਂਦੇ ਨੇ, ਖੇਤੀਬਾੜੀ ਮੰਤਰੀ ਆਉਂਦੇ ਨੇ, ਡਾਇਰੈਕਟਰ ਆਉਂਦੇ ਨੇ, ਸੈਕਟਰੀ ਆਉਂਦੇ ਨੇ, ਲੋਕ ਕੁਐਸਚਨ ਪੁੱਛਦੇ ਵੀ ਮੈਂ ਦੇਖੇ ਨੇ ਕਿਸਾਨ ਉੱਤੇ ਵੀ ਅਸੀਂ ਆਹ ਪਨੀਰੀ ਲੱਗੇ ਆ ਬੀਜਣ, ਵਿਕੂਗੀ ਜੀਰੀ? ਤਾਂ ਕਹਿ ਦਿੰਦੇ ਨੇ ਵਿਕੂਗੀ, ਪਰ ਬਾਅਦ ਚ ਹਾਲ ਹੈ ਜਿਹੜਾ ਉਹ ਮਾੜਾ ਹੁੰਦਾ। ਖੈਰ, ਹੁਣ ਜਿਹੜੀ ਇਵੈਲੂਏਸ਼ਨ ਹੈ, ਜੋ ਵੀ ਹੁਣ ਕਰਨਾ ਹੈ, ਜੋੜ ਘਟਾਓ ਕਰਕੇ ਦੇਖ ਲਓ, ਪਰ ਸਹੀ ਜਾਣਕਾਰੀ ਹੈ ਜਿਹੜੀ ਜੀਰੀ ਦੇ ਬੀਜ ਦੇ ਸੰਬੰਧੀ ਉਹ ਕਿਸਾਨਾਂ ਨੂੰ ਸਮੇਂ ਸਿਰ ਦਿਓ।